ਪ੍ਰਿੰਸੀਪਲ ਜਗਜੀਤ ਕੌਰ ਪ੍ਰਿੰਸੀਪਲ ਮੁਰਦਾਬਾਦ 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 ਪ੍ਰਿੰਸੀਪਲ ਜਗਜੀਤ ਕੌਰ ਮੁਰਦਾਬਾਦ ਮੁਰਦਾਬਾਦ ਆਲਾਬਾ ਇਹ ਅਸੀਂ ਗਏ ਸੀ ਜੀ ਵਿਦਿਅਕ ਟੂਰ ਤੇ 4 ਤਿੰਨ ਦਸੰਬਰ ਨੂੰ ਤੇ ਉੱਥੇ ਸਾਨੂੰ ਮਤਲਬ ਲੈ ਕੇ ਗਏ ਸੀ 44 ਬੱਚਿਆਂ ਨੂੰ ਤੇ ਇੱਕ ਗੱਲ ਅਸੀਂ ਉੱਥੇ ਸਾਡੇ ਨਾਲ ਮਾੜਾ ਵਿਹਾਰ ਕੀਤਾ ਗਿਆ ਟੀਚਰਾਂ ਵੱਲੋਂ ਵੀ ਸਾਨੂੰ ਕਿਨਾਂ ਸੀ 33300 ਰੁਪਿਆ ਲਿਆ ਸੀ ਤੇ ਪਰ ਸਾਨੂੰ ਗੁਰਦੁਆਰਾ ਸਾਹਿਬ ਤੇ ਰੱਖਿਆ ਕੁੜੀਆਂ ਮੁੰਡਿਆਂ ਨੂੰ ਇਕੱਠੇ ਹਾਲਚ ਰੱਖਿਆ ਜਗਮੀਤ ਜਗਜੀਤ मैम ਕੇ ਰਿਸ਼ਤੇਦਾਰ ਸੀ ਉਹਨਾਂ ਨੇ ਇੱਕ ਨਾਮ ਸੀ ਬਾਹਰੋਂ ਆ ਕੇ ਉਹਨੇ ਜਵਾਗਰੇ ਲੱਤ ਮਾਰੀਆਂ ਇਹਨਾਂ ਤੋਂ ਪੈਸੇ 33200 ਰੁਪਏ ਪਰ ਹੈੱਡ ਨੇ ਆ ਗਿਆ ਜੀ ਤੇ ਪਰ ਜਿਵੇਂ ਦਾ ਇਹਨਾਂ ਨਾਲ ਉੱਥੇ ਤੇ ਬਹਾਰ ਹੋਇਆ ਸਾਨੂੰ ਵੀ ਉਹ ਸੁਣ ਕੇ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਆ ਟੀਚਰਾਂ ਤੋਂ ਇੰਨਾ ਪੋਸੀਬਲ ਨਹੀਂ ਹੋਇਆ ਕਿ ਇਹਨਾਂ ਦਾ ਰਾਤ ਦਾ ਸਟੇ ਕਿਤੇ ਵਧੀਆ ਨਾਲ ਕਰਵਾਇਆ ਜਾ ਸਕੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਰਾਤ ਨੂੰ ਇਹਨਾਂ ਨੂੰ ਸਵਾਇਆ ਗਿਆ ਇੱਕੋ ਹਾਲ ਦੀ ਛੱਤ ਠੰਡੇ ਢਾਈ ਸਾਲ ਤੋਂ ਪੜਾ ਰਹੇ ਆ ਜੀ ਬਸ ਸਹੀ ਕੋ ਚੱਲ ਰਿਹਾ ਸਭ ਕੁਝ ਤੇ ਹੁਣ ਥੋੜੀਆਂ ਦਿੱਕਤਾਂ ਆ ਰਹੀਆਂ ਜੀ ਜਿਹਦੇ ਤੋਂ ਮੈਡਮ ਆਈ ਜੀ ਤੁਹਾਨੂੰ ਮੰਗਤ ਕੀ ਆ ਵੀ ਜਿਵੇਂ ਸੰਤੰਕ ਕੀਤਾ ਜਾ ਰਿਹਾ ਹੈ ਜਾਂ ਤਸੀਰਾਂ ਨਾਲ ਜਾਓ ਹਨ ਗੀਰ ਬੰਗ ਕਰ ਵੀ ਕਿਹਨਾਂ ਹਾਂ ਕੀ ਨਾਮ ਤੇਰਾ ਮੇਰਾ ਨਾਮ ਬੂਤਾ ਸਿੰਘ ਜੀ ਕੀ ਮਸਲਾ ਜਿਹੜਾ ਧਰਨਾ ਲਾਇਆ ਤੁਸੀਂ ਇਹ ਅਸੀਂ ਗਏ ਸੀ ਜੀ ਵਿਦਿਅਕ ਟੂਰ ਤੇ 4 ਤਰੀਕ ਦਸੰਬਰ ਨੂੰ ਤੇ ਉੱਥੇ ਸਾਨੂੰ ਮਤਲਬ ਲੈ ਕੇ ਗਏ ਸੀ 44 ਬੱਚਿਆਂ ਨੂੰ ਜੀ ਤੇ ਇੱਕ ਗ੍ਰਾਮ ਸੀ ਉੱਥੇ ਸਾਡੇ ਨਾਲ ਮਾੜਾ ਵਿਹਾਰ ਕੀਤਾ ਗਿਆ ਟੀਚਰਾਂ ਵੱਲੋਂ ਵੀ ਸਾਨੂੰ ਕਿਨਾਂ ਸੀ 32-3200 ਰੁਪਿਆ ਲਿਆ ਸੀ ਤੇ ਪਰ ਸਾਨੂੰ ਗੁਰਦੁਆਰਾ ਸਾਹਿਬ ਤੇ ਰੱਖਿਆ ਕੁੜੀਆਂ ਮੁੰਡਿਆਂ ਨੂੰ ਇਕੱਠੇ ਹਾਲਚ ਰੱਖਿਆ ਤੇ ਲੰਗਰ ਪ੍ਰਸ਼ਾਦਾ ਇੱਕ ਖਾਵਾ ਉਹ ਉੱਥੇ ਜੀ ਚੰਗਾ ਮਾੜਾ ਮਤਲਬ ਕਿ ਨਾਲ ਸੀ ਕੁੜੀਆਂ ਨੂੰ ਮਤਲਬ ਜਿਆਦਾ ਕਰਦੇ ਸੀ ਨੇੜੇ ਨੇੜੇ ਸਾਡੇ ਮਤਲਬ ਗੱਲ ਨਹੀਂ ਸੁਣਦੇ ਸੀ ਜੀ ਟੀਚਰ ਵੀ ਤੇ ਇੱਕ ਮੁੰਡਾ ਸੀ ਜੀ ਅਭੀ ਅਭੀ ਐਪਲਸ 1 ਕਲਾਸ ਦਾ ਉਹਨ ਦੇ ਘਰ ਦਾ ਪੇਸ਼ੈਂਟ ਆਈ ਉਹ ਉਹਨ ਦੇ ਕਿ ਨਾਲ ਸੀ ਉਹਨੇ ਮੈਡਮ ਆਊਟਸਾਈਡਰ ਮੈਡਮ ਸੀ ਬਾਹਰ ਤੇ ਮੈਡਮ ਸੀ ਸਕੂਲ ਵੱਲ ਨਹੀਂ ਗਏ ਉਹ ਮੈਮ ਦਾ ਸੁਮਨ ਸੀ ਮੈਮ ਦਾ ਨਾਮ ਤੇ ਉਹ ਮੈਡਮ ਜਗਮੀਤ ਜਗਜੀਤ ਮੈਮ ਕੇ ਰਿਸ਼ਤੇਦਾਰ ਸੀ ਉਹਨਾਂ ਨੇ ਇੱਕ ਨਾਂ ਸੀ ਬਾਹਰੋਂ ਆ ਕੇ ਉਹਨੇ ਜਵਾਗ ਦੇ ਲੱਤ ਮਾਰੀਆਂ ਜੀ ਕਹਿੰਦੇ ਸੀ ਵੀ ਉੱਠ ਉਹ ਠੀਕ ਨਹੀਂ ਸੀ ਇਸ ਕਰਕੇ ਉਹ ਸੁੱਤਾ ਪਿਆ ਸੀ ਤੇ ਇਸ ਕਰਕੇ ਉਹਨੂੰ ਠਾਇਆ ਲੱਤਾਂ ਮਾਰ ਕੇ ਆਂ ਬੇਟਾ ਕੀ ਨਾ ਤੋੜਾ ਤੇ ਕੀ ਮੰਗਵਾ ਕਰਾ ਮੇਰਾ ਨਾਮ ਮਨਦੀਪ ਸਿੰਘ ਜੀ ਪਲੱਸ 2 ਦਾ ਹਾਦ ਵਿਦਿਆਰਥੀਆਂ ਜੀ ਜੋ ਕਿ ਸਾਡੇ ਇੱਥੇ ਟੂਰ ਗਿਆ ਹੈਗੇ ਸਕੂਲ ਤੋਂ ਜੀ ਇਹਨਾਂ ਦੇ ਵੀ ਪੈਸੇ ਭਰਵਾਏ ਗਿਆ ਹੈਗੇ ਜੀ ਇਹਨਾਂ ਨੂੰ ਸਾਨੂੰ ਗੁਰਦੈਰੋ ਲੰਗਰ ਖਵਾਇਆ ਜੀ ਗੁਰਦਾਰੇ ਰੱਖਿਆ ਜੀ ਬਾਕੀ ਰਾਧਾ ਸਵਾਮੀ ਵੱਲੋਂ ਖਵਾਇਆ ਗਿਆ ਜੀ ਤੇ ਬਾਕੀ ਇਹਨਾਂ ਨੇ ਸਾਡੇ ਧੱਕੇ ਧੱਕੇ ਨਾਲ ਫੀਸ ਭਰਵਾਈ ਜੀ ਮੈਡਮਾਂ ਤੇ ਕਹਿੰਦੇ ਵੀ ਜੇ ਫੀਸ ਤੁਸੀਂ ਨਾ ਭਰੀ ਅਸੀਂ ਤੁਹਾਡੀ ਅਸੈਸਮੈਂਟ ਕੱਟ ਲਾਵਾਂਗੇ ਜੀ ਕਿੰਨੀ ਤਰੀਕ ਨੂੰ ਟੂਰ ਗਿਆ ਸੀ ਤੇ ਕਿਹੜੇ ਗੁਰਦੁਆਰਾ ਸਾਹਿਬ ਟੂਰ ਗਿਆ ਸੀ ਗੁਰਦਾਰੇ ਦਾ ਨਾਮ ਤੇ ਨਹੀਂ ਪਤਾ ਬਾਕੀ 4 ਤਰੀਕ ਨੂੰ ਕਿੱਥੇ ਗਿਆ ਸੀ ਇਹ ਬੀਕਾਨੇਰੇ ਜੈਸਲਮੀਰ ਤੇ ਜੋਧਪੁਰ ਜੀ ਇਹ ਥਾਂਵਾਂ ਤੇ ਗਿਆ ਸੀਗਾ ਜੀ ਤੇ ਬਾਕੀ ਜੀ ਸਾਡੀ ਯਾਤਪਾਤ ਨੂੰ ਮਾੜਾ ਬੋਲਿਆ ਗਿਆ ਜੀ ਕਹਿੰਦੇ ਵੀ ਬੱਸ ਦਾ ਡਰਾਈਵਰ ਕਿੰਦਾ ਜੀ ਵੀ ਤੁਸੀਂ ਬੱਸਾਂ ਦੇ ਭਾਉਣ ਦੇ लायक ਆ ਨਹੀਂਗੇ ਵੀ ਲਿਗਿਆ ਬੌਣਾ ਉਹਦੇ ਲੈ ਕੇ ਆਗੇ ਆ ਗਏ ਜੀ ਬੱਸ ਦਾ ਡਰਾਈਵਰ ਦਾ ਕੀ ਨਾਮ ਹੈ ਬੱਸ ਦੇ ਡਰਾਈਵਰ ਦਾ ਨਾਮ ਜੀ ਬਾਜ ਸਿੰਘ ਇਹ ਗੱਲ ਬੱਸ ਡਰਾਈਵਰ ਨੂੰ ਬੋਲੀ ਗਈ ਹਾਂਜੀ ਤੁਸੀਂ ਮੈਡਮ ਨੂੰ ਧਿਆਨ ਵਿੱਚ ਲਿਆਉਂਦਾ ਮੈਡਮ ਮੈਡਮ ਕੋਲ ਖੜੇ ਸੀ ਜੀ ਪ੍ਰਿੰਸੀਪਲ ਪਰ ਉਹਨਾਂ ਨੇ ਕੁਝ ਨਹੀਂ ਕਿਹਾ ਜੀ ਉਹਨਾਂ ਸਰ ਕੀ ਨਾਮ ਆ ਤੁਹਾਡਾ ਜੋ ਅੱਜ ਤੁਸੀਂ ਸਕੂਲ ਦੇ ਮੋਰੇ ਪਰ ਟੈਸਟ ਕਰ ਰਹੇ ਹੋ ਕੀ ਨਾਮ ਸਰ ਮੇਰਾ ਨਾਮ ਗੁਰਪ੍ਰੀਤਾ ਮੈਂ ਇਸੇ ਪਿੰਡ ਦਾ ਵਾਸੀ ਐ ਇੰਨੇ ਖੜੇ ਦਾ ਵਸਨੀਕਾਂ ਮੇਰੇ ਕੋਲੇ ਤੇ ਸਰਪੰਚ ਸਾਹਿਬ ਕੋਲੇ ਬੱਚੇ ਆਏ ਸੀ ਸਕੂਲ ਦੇ ਆਦਰਸ਼ ਸਕੂਲ ਦੇ ਵਿੱਚ ਇਕੱਠੇ ਹੋ ਕੇ ਤੇ ਸਰਪੰਚ ਸਾਹਿਬ ਅੱਜ ਵੋਟਾਂ ਦੀ ਕਾਊਂਟਿੰਗ ਕਰਕੇ ਨਹੀਂ ਆ ਸਕੇ ਇਹਦੇ ਕਰਕੇ ਅਸੀਂ ਮੈਡਮ ਨਾਲ ਜਿਹੜੇ ਪ੍ਰਿੰਸੀਪਲ ਆ ਜਗਜੀਤ ਕੌਰ ਉਹਨਾਂ ਨਾਲ ਗੱਲ ਕੀਤੀ ਵੀ ਕੀ ਬੱਚਿਆਂ ਦੀਆਂ ਜਿਹੜੀਆਂ ਸਮੱਸਿਆਵਾਂ ਦਸੀਆਂ ਉਹਨਾਂ ਨੂੰ ਤੇ ਮੈਡਮ ਇਹ ਕਿਸੇ ਸਮੱਸਿਆ ਤੇ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੀ ਤੇ ਉਹ ਅੱਗੋਂ ਕਹਿ ਰਹੇ ਆ ਵੀ ਜੋ ਮੈਂ ਕੀਤਾ ਮੈਂ ਸਹੀ ਕੀਤਾ ਪ੍ਰੋਬਲਮ ਇਹ ਸੀ ਜੀ ਇਹਨਾਂ ਨੇ 3200 ਰੁਪਏ ਸਾਡੇ ਤੋਂ ਟੂਰ ਦਾ ਲੈ ਲਿਆ ਬੱਚਿਆਂ ਦਾ ਇਨਾਂ ਨੇ ਗੁਰਦੁਆਰਿਆਂ ਦੇ ਵਿੱਚ ਹੀ ਸਟੇ ਕੀਤੇ ਗੁਰਦਾਰਾ ਸਾਹਿਬ ਸਾਹਿਬ ਦੇ ਵਿੱਚ ਤੇ ਉੱਥੋਂ ਹੀ ਲੰਗਰ ਖਵਾ ਲਿਆ ਇਹਨਾਂ ਨੇ ਤੇ ਬਸ ਦਾ ਜਿਹੜਾ ਕੋਈ ਕਿਰਾਇਆ ਸੀ ਉਹ 25-3000 ਰੁਪਏ ਬੰਦਾ ਸੀ ਬਾਕੀ ਮੈਡਮ ਨੇ ਕੋਈ ਪੈਸਿਆਂ ਦਾ ਹਿਸਾਬ ਨਹੀਂ ਦਿੱਤਾ ਸਾਨੂੰ ਮੈਡਮ ਦਾ ਨਾਮ ਜਗਜੀਤ ਕੌਰ ਆ ਜੀ ਪ੍ਰਿੰਸੀਪਲ ਇਹ ਭਾਗੂ ਸਕੂਲ ਤੋਂ ਆਏ ਆ ਭਾਗੂ ਸਕੂਲ ਦੇ ਵਿੱਚ ਵੀ ਮੈਡਮ ਦੀਆਂ ਬੜੀਆਂ ਕੰਪਲੇਂਟ ਸੀ ਵੀ ਇਹ ਇਹੋ ਜਿਹੀ ਅੱਗੇ ਵੀ ਇਹਨਾਂ ਨੇ ਕੀਤੇ ਇਹੋ ਜਿਹੇ ਕੰਮ ਇੱਕ ਉਹਨਾਂ ਨੇ ਭਾਗੂ ਸਕੂਲ ਦੇ ਵਿੱਚ ਝੂਲੇ ਲਵਾਏ ਸੀ ਝੂਲੇ 40000 ਦੇ ਲੱਗਦੇ ਸੀ ਫਿਰ ਇਹਨਾਂ ਦੇ ਬੱਚੇ ਇਕੱਠੇ ਕਰ ਲਏ ਤੇ ਉਹਨਾਂ ਦੋ ਵੀ ਕਾਫੀ ਪੈਸੇ ਇੰਜ ਵੱਧ ਲਏ ਆ। ਇਹੀ ਇਹ ਮੇਨ ਸਮੱਸਿਆ ਸੀ ਫਿਰ ਜਿਹੜਾ ਬੱਸ ਦਾ ਡਰਾਈਵਰ ਸੀ ਜੀ ਉਹ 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 ਬੱਚਿਆਂ ਨਾਲ ਦੁਰਭਿਆਰ ਕੀਤਾ ਉਹਨਾਂ ਨੇ ਜਾਤੀ ਸੂਚਕ ਸ਼ਬਦ ਵੀ ਕਹੇ ਬੱਚਿਆਂ ਨੂੰ ਉਹਨਾਂ ਨੇ ਤੇ ਇੱਕ ਬੱਚਾ ਅਭਿਜੋਤ ਸਿੰਘ ਸੀ ਉਹਨੂੰ ਇਹਨਾਂ ਨੇ ਕੁੱਟਿਆ ਮਾਰਿਆ ਵੀ ਉਹਨੂੰ ਕਹਿੰਦੇ ਸੀ ਵੀ ਨੱਚੋ ਨੱਚਦਾ ਨਹੀਂ ਸੀ ਤੇ ਉਹ ਹਾਰਟ ਪੇਸ਼ੈਂਟ ਸੀ ਉਹਨੇ ਆਪਦੀ ਨਾਲ ਮੈਡੀਕਲ ਰਿਪੋਰਟ ਵੀ ਦਿੱਤੀ ਹੈ ਜੀ ਤੇ ਬਾਕੀ ਆ ਸਟੂਡੈਂਟਸ ਸਾਰੇ ਕੋਲੇ ਆ ਜੀ ਮੈਡਨ ਵਾਲਾ ਸੀ ਟੂਰ ਅੱਜ ਤੋਂ 4 ਦਸੰਬਰ ਨੂੰ ਜੀ ਉਦੋਂ ਗਏ ਆ 8 ਤਰੀਕ ਤੱਕ ਗਿਆ ਜੀ ਹੁਣ ਕੀ ਮੰਗ ਮੰਗ ਸਾਡੀ ਇਹ ਇੱਕ ਤਾਂ ਸਾਡੇ ਪੈਸੇ ਵਾਪਸ ਕੀਤੇ ਜਾਣ ਤੇ ਇੱਕ ਪ੍ਰਿੰਸੀਪਲ ਨਹੀਂ ਸਾਨੂੰ ਇਹੋ ਜੀ ਪ੍ਰਿੰਸੀਪਲ ਨਹੀਂ ਚਾਹੀਦੀ ਹੈਗੀ ਬਾਕੀ ਤੁਸੀਂ ਸਾਰੇ ਬੱਚਿਆਂ ਤੋਂ ਸੁਣ ਲੋ ਜੀ ਇਹਨੂੰ ਤਤਕਾਲੀ ਫੌਰਨ ਮਤਲਬ ਇਹਨੂੰ ਸਸਪੈਂਡ ਕੀਤਾ ਜਾਵੇ ਸਾਡੀ ਤਾਂ ਇਹ ਹੀ ਡਿਮਾਂਡ ਹੈ ਜੀ ਤੇ ਇਸ ਮਾਮਲੇ ਦੇ ਵਿੱਚ ਤੁਹਾਡੀ ਉੱਚ ਅਧਿਕਾਰੀਆਂ ਨਾਲ ਹਜੇ ਕੋਈ ਕਿਸੇ ਨਾਲ ਇਹ ਗੱਲ ਹੋਈ ਜੀ ਅੱਗੇ ਕਰਾਂਗੇ ਅਸੀਂ ਤਾਂ ਇਨਸਾਫ ਲੈਣ ਆਏ ਸੀ ਮੈਡਮ ਤੋਂ ਜੇ ਸਾਨੂੰ ਇਨਸਾਫ ਦਿੰਦੇ ਇੱਥੇ ਮਦਦ ਹੁੰਦਾ ਸੀ ਪਰ ਮੇੜਨ ਦੇ ਅੱਗੇ ਬੜਾ ਵੱਧ ਘੱਟ ਬੋਲੇ ਆ ਉੱਤੋਂ ਸਾਨੂੰ ਧਮਕੀਆਂ ਦਿੰਦੀ ਆ ਵੀ ਮੈਂ ਪੁਲਿਸ ਕੰਪਲੇਂਟ ਕਰ ਦਊਗੀ ਮੈਨਜ ਕਰ ਦਊਗੀ ਚਲੋ ਜੀ ਪੁਲਿਸ ਕੰਪਲੇਂਟ ਵੀ ਕਰ ਲੈਣ ਤੇ ਵੀ ਜੇ ਅਸੀਂ ਆਪ ਦੇ ਬੱਚਿਆਂ ਦੇ ਆਸਤੇ ਨਹੀਂ ਆਉਦਾ ਹੱਕ ਲੜਨਾ ਤਾਂ ਫਿਰ ਕਾਦੇ ਵਾਸਤੇ ਹੈ ਤੇ ਬਾਕੀ ਤੁਸੀਂ ਸਟੂਡੈਂਟਸ ਆਪ ਪੁੱਛ ਲਓ ਹਾਂ ਜੀ ਜੋ ਅੱਜ ਸਕੂਲ ਦੇ ਬਾਹਰ ਕਰਨਾ ਲਾਇਆ ਜੀ ਕੀ ਗੱਲ ਕੀ ਮਾਮਲਾ ਕਿਸ ਨੂੰ ਲੈ ਕੇ ਤਰ੍ਹਾਂ ਦਿੱਤਾ ਜਾ ਰਿਹਾ ਹੈ ਸਰ ਐਕਚੁਅਲੀ ਸਾਡੇ ਬੱਚਿਆਂ ਨੇ ਸਾਨੂੰ ਮੈਂ ਦਾ ਨਾਮ ਜਗਨਜੀਤ ਸਿੰਘ ਆ ਮੈਂ ਮੌਜੂਦਾ ਪੰਚਾਇਤ ਮੈਂਬਰ ਆ ਜੀ ਬੱਚਿਆਂ ਵੱਲੋਂ ਸਾਨੂੰ ਕੰਪਲੇਨ ਸੀ ਕਿ ਇਹਨਾਂ ਦਾ ਕੋਈ ਟੂਰ ਗਿਆ ਸੀ 4 ਦਸੰਬਰ ਨੂੰ 4 ਦਸੰਬਰ ਨੂੰ ਜਾ ਕੇ 8 ਦਸੰਬਰ ਨੂੰ ਉੱਥੋਂ ਵਾਪਸ ਆਏ ਆ ਇਹਨਾਂ ਨਾਲ ਇਹਨਾਂ ਤੋਂ ਪੈਸੇ 32 3200 ਰੁਪਏ ਪਰ ਹੈਗ ਲਿਆ ਗਿਆ ਜੀ ਤੇ ਪਰ ਜਿਵੇਂ ਦਾ ਇਹਨਾਂ ਨਾਲ ਉੱਥੇ ਵਿਵਹਾਰ ਹੋਇਆ ਸਾਨੂੰ ਵੀ ਉਹ ਸੁਣ ਕੇ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਸਾਡੇ ਬੱਚਿਆਂ ਨਾਲ ਇਹੋ ਜਿਹਾ ਬੱਚਿਆਂ ਨੂੰ ਐਵੇਂ ਜਲੀਲ ਕੀਤਾ ਗਿਆ ਇਨਾਂ ਨੂੰ ਟੀਚਰਾਂ ਤੋਂ ਇੰਨਾ ਪੋਸੀਬਲ ਨਹੀਂ ਹੋਇਆ ਕਿ ਇਹਨਾਂ ਦਾ ਰਾਤ ਦਾ ਸਟੇ ਕਿਤੇ ਵਧੀਆ ਨਾਲ ਕਰਵਾਇਆ ਜਾ ਸਕੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਰਾਤ ਨੂੰ ਇਹਨਾਂ ਨੂੰ ਸਵਾਇਆ ਗਿਆ ਇੱਕੋ ਹਾਲ ਦੀ ਛੱਤ ਥੱਲੇ ਬੱਚੇ ਕੁੜੀਆਂ ਤੇ ਮੁੰਡੇ ਇਹਨਾਂ ਨੂੰ ਪਾਇਆ ਗਿਆ ਤੇ ਇਹਨਾਂ ਦਾ ਖਾਣੇ ਦਾ ਇੰਤਜ਼ਾਮ ਵੀ ਕੋਈ ਇਹਨਾਂ ਤੋਂ ਪੂਖਤਾ ਪ੍ਰਬੰਧ ਨਹੀਂ ਹੋਇਆ ਉਹ ਵੀ ਡੇਰੇ ਦੇ ਵਿੱਚੋਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਕਹਿ ਸਕਦੇ ਕਿ ਆਪਾਂ ਇਹਨਾਂ ਨੂੰ ਪ੍ਰਸ਼ਾਦਾ ਚਿਖਾਇਆ ਗਿਆ ਜਦ ਕਿ ਸਾਡੇ ਬੱਚਿਆਂ ਨੂੰ ਫਿਰ ਜੋ ਬੱਸ ਦਾ ਡਰਾਈਵਰ ਸੀ ਉਹਦੇ ਵੱਲੋਂ ਭੱਦੀ ਸ਼ਬਦਾਂ ਵਾਲੀ ਵਰਤੀ ਗਈ ਤੁਸੀਂ ਟਰਾਲੀਆਂ ਦੇ ਵਿੱਚ ਬਹਣ ਦੇ ਲਾਇਕ ਹੋ ਤੁਸੀਂ ਇਹੋ ਜਿਹੇ ਬਸਾਂ ਵਿੱਚ ਬੈਠਣ ਦੇ ਕਾਬਲ ਨਹੀਂ ਇਹੋ ਜਿਹੀਆਂ ਗੱਲਾਂ ਸੁਣੀਆਂ ਅਸੀਂ ਇਹਨਾਂ ਦੇ ਨਾਲ ਫਿਰ ਇਹਨਾਂ ਦੀ ਇੱਕ ਇਹ ਸ਼ਿਕਾਇਤ ਸੀ ਕਿ ਪ੍ਰਿੰਸੀਪਲ ਮੈਮ ਦੀ ਕੋਈ ਰਿਸ਼ਤੇਦਾਰ ਸੀਗੀ ਉਹ ਵੀ ਆਊਟਸਾਈਡਰ ਜਦਕਿ ਸਾਨੂੰ ਤੇ ਪਤਾ ਕਿ ਉਹਦੀ ਬੋਰਡ ਵੱਲੋਂ ਕੋਈ ਪ੍ਰਵਾਨਗੀ ਲੈਣੀ ਚਾਹੀਦੀ ਅਗਰ ਕਿਸੇ ਨੂੰ ਆਪਾਂ ਬਾਹਰੋਂ ਲਾ ਲੈ ਕੇ ਜਾਣਾ ਹੈ ਮੈਡਮ ਉਹਨਾਂ ਨੂੰ ਲੈ ਕੇ ਗਏ ਉਸ ਮੈਡਮ ਨੇ ਇੱਕ ਬੱਚੇ ਦੇ ਜੋ ਕਿ ਪੇਸ਼ੈਂਟ ਹੈਗਾ ਉਹਦੇ ਕੋਈ ਸਵੇਰ ਜਿਵੇਂ ਲੰਗਰ ਹਾਲ ਵਿੱਚ ਸੁੱਤੇ ਬੱਚਿਆਂ ਨੂੰ ਉਠਾਇਆ ਉਸ ਟਾਈਮ ਬੱਚੇ ਦੇ ਲੱਤ ਮਾਰੀ ਗਈ ਜੀ ਤੇ ਅਸੀਂ ਉਸ ਰਿਗਾਰਡਿੰਗ ਅੱਜ ਪ੍ਰਿੰਸੀਪਲ ਮੈਮ ਦੇ ਨਾਲ ਗੱਲ ਕਰਨ ਵਾਸਤੇ ਆਏ ਸੀਗੇ ਉਹਨਾਂ ਨੂੰ ਆਕੇ ਅਸੀਂ ਆਪਣੀ ਇੰਟਰੋ ਦਿੱਤੀ ਚਲੋ ਜਦਕਿ ਸਾਨੂੰ 4-5 ਮੋਤਵਰ ਬੰਦਿਆਂ ਨੂੰ ਤਾਂ ਮੈਡਮ ਨੇ ਬੋਲਣ ਹੀ ਨਹੀਂ ਦਿੱਤਾ ਸਾਨੂੰ ਇਹ ਕਿਹਾ ਗਿਆ ਕਿ ਜਿਹੜੇ ਬੱਚੇ ਇੱਥੇ ਗਏ ਸੀ ਨਾਲ ਗਏ ਸੀ ਉਹਨਾਂ ਨੂੰ ਲਿਆਓ ਇੱਕ ਦੋ ਬੱਚੇ ਆਏ ਫਿਰ ਕਹਿਣ ਲੱਗ ਪਏ ਨਹੀਂ ਬੱਚੇ ਨਹੀਂ ਹੁਣ ਬੱਚਿਆਂ ਦੇ ਪੇਰੈਂਟਸ ਆਉਣ ਮੈਂ ਮੈਂ ਬੱਚਿਆਂ ਦੀ ਗੱਲ ਨਹੀਂ ਸੁਣੀ ਪੇਰੈਂਟਸ ਆਏ ਉਹ ਪੇਰੈਂਟਸ ਵੀ ਬੀਬੀਆਂ ਆਈਆਂ ਬੀਬੀਆਂ ਇਨਾਂ ਪੜੀਆਂ ਲਿਖੀਆਂ ਨਹੀਂ ਹੈਗੀਆਂ ਉਹਨਾਂ ਨੂੰ ਵੀ ਮਤਲਬ ਗੱਲ ਕਰਦੇ ਆ ਬੜੀ ਜਿਆਦਾ ਝਾਕ ਰਹੀ ਸੀ ਉੱਥੇ ਜੇਕਰ ਪੇਰੈਂਟ ਸਦਾਂ ਬੜਾ ਬੱਚਿਆਂ ਦਾ ਕੀ ਹਾਲ ਹੋਇਆ ਹੋਏਗਾ ਉੱਥੇ ਮੈਡਮ ਪ੍ਰਿੰਸੀਪਲ ਨੇ ਤਾਂ ਇਹ ਕਹਿ ਕੇ ਆਪਣਾ ਪੱਲਾ ਛੱਡ ਲਿਆ ਕਿ ਤੁਸੀਂ ਜੋ ਅਗਰ ਉੱਥੇ ਇਹੋ ਜਿਹਾ ਕੁਝ ਹੋਇਆ ਤਾਂ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ ਇੱਥੇ ਸਾਡੇ ਸਾਹਮਣੇ ਇੰਨਾ ਪ੍ਰੈਸ਼ਰ ਪਾਇਆ ਗਿਆ ਬੱਚਿਆਂ ਦੀ ਬੋਲਣ ਦੀ ਹਿੰਮਤ ਨਹੀਂ ਸੀ ਇੱਥੇ ਤਾਂ ਉਹਨਾਂ ਦੇ ਪੇਰੈਂਟਸ ਵੀ ਨਹੀਂ ਸੀ ਬੋਲ ਸਕਦੇ ਤਾਂ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੀ ਤਾ ਮੈਡਮ ਨੇ ਕਿਹਾ ਮੈਂ ਤੁਹਾਡੀ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨੀ ਕੋਈ ਗੱਲ ਨਹੀਂ ਸੁਣੀ ਤੁਸੀਂ ਉੱਠ ਕੇ ਸਾਰੇ ਜਣੇ ਬਾਹਰ ਜਾ ਅਤੇ ਮੈਂ ਤੁਹਾਡੇ ਤੇ ਪੁਲਿਸ ਕੰਪਲੇਂਟ ਕਰਨ ਦੀ ਵੀ ਸਾਨੂੰ ਧਮਕੀ ਦਿੱਤੀ ਗਈ। ਕੀ ਮੰਗਤੋ? ਮੰਗ ਸਾਡੀ ਇਹ ਹੀ ਹੈ ਕਿ ਸਾਡੇ ਬੱਚਿਆਂ ਨੂੰ ਨਿਆਂ ਚਾਹੀਦਾ, ਸਾਨੂੰ ਸਾਰੇ ਪੈਸਿਆਂ ਦਾ ਹਿਸਾਬ ਚਾਹੀਦਾ। ਸੁਣਨ ਦੇ ਵਿੱਚ ਇਹ ਹੈ ਕਿ ਮੈਡਮ ਨੇ ਅੱਗੇ ਵੀ ਕੋਈ ਐਹੋ ਜਿਹਾ ਕਰਪਟ ਕੰਮ ਕੀਤਾ ਹੋਇਆ ਪਿਛਲੇ ਦੋ ਸਕੂਲਾਂ ਵਿੱਚ। ਵੀ ਉਹੀ ਕੁਝ ਹੁਣ ਅਸੀਂ ਇੱਥੇ ਨਹੀਂ ਹੋਣ ਦੇਵਾਂਗੇ ਇੱਥੇ। ਜਦੋਂ ਫਰਮੀਤ ਸਿੰਘ ਜੀ ਮੇਰਾ ਇੱਥੇ ਮੈਂ ਇਥੇ ਅੰਗਰੇਜ਼ੀ ਦਾ ਮਾਸਟਰ ਆ ਜੀ ਤੇ ਮੈਂ ਇਥੋਂ 2.5 ਸਾਲ ਤੋਂ ਪੜਾ ਰਿਹਾ ਜੀ। ਪਹਿਲਾਂ ਸਹੀ ਚੱਲ ਰਿਹਾ ਸਭ ਕੁਝ ਹੀ। ਤਹਾਂ ਹੁਣ ਥੋੜੀ ਦਿੱਕਤਾਂ ਆ ਰਹੀਆਂ ਜੀ ਕਦੋਂ ਤੋਂ ਜਦੋਂ ਤੋਂ ਮੈਡਮ ਆਈ ਜੀ ਤੇ ਹੁਣ ਦੇਖੋ ਪਹਿਲਾਂ ਲੰਪੀਅਰ ਦੇ ਫਾਰਮ ਭਰੇ ਸੀਗੇ ਤੇ ਉਹ ਸਾਰੇ ਪੰਜਾਬ ਵਿੱਚ ਹੀ ਭਰਨੇ ਸਾਰੇ ਸਕੂਲਾਂ ਨੇ ਭਰਨੇ ਸੀ ਤੁਹਾਨੂੰ ਕੰਪਲਸਰੀ ਕਰ ਦਿੱਤਾ ਗਿਆ ਵੀ ਤੁਸੀਂ ਲੰਪੀਅਰ ਦੇ ਫਾਰਮ 3 ਬੱਚੇ ਹਰੇਕ ਟੀਚਰ ਨੇ ਭਰਨੇ ਹੀ ਭਰਨੇ ਆ ਤੇ ਹੁਣ ਪੱਲਿਓ ਪੈਸੇ ਭਰ ਕੇ ਅਸੀਂ ਫਾਰਮ ਭਰੇ ਬੱਚਿਆਂ ਦੇ 1800 2000 ਰੁਪਏ ਲੱਗ ਗਿਆ ਮੈਂ ਮੈਡਮ ਨੂੰ ਕਿਹਾ ਸੀ ਕਿ ਮੈਂ ਆ ਮੈਡਮ ਸੈਲਰੀ ਮੇਰੀ 10000 ਹੈ ਮੈਂ ਪੱਲਿਓ ਕਿਵੇਂ ਭਰਦਾ ਇਹਨਾਂ ਫਿਰ ਨੌਕਰੀ ਛੱਡ ਦੋ ਜੀ ਕਿਹੜੇ ਮੈਡਮ ਨੂੰ ਕਿਹਾ ਕੀ ਹੁੰਦਾ ਪ੍ਰਿੰਸਪ ਕੋ ਮੈ ਕੋ ਮੰਗਤ ਕੀ ਆ ਵੀ ਜਿਵੇਂ ਸੰਤੰਗ ਕੀਤਾ ਜਾ ਰਿਹਾ ਹੈ ਜਾਂ ਤਸੀਰਾਂ ਲੰਗੇ ਜਾਉ ਹੋਣਗੇ ਬੰਦ ਕਰ ਵੀ ਕੀਤਾ ਜਾ ਰਿਹਾ ਹੈ ਜਾਂ ਸ਼ਬਦ ਵੀ ਬੋਲੇ ਜਾਂਦੇ ਆ ਦੇਖੋ ਕਈ ਵਰੀ ਝਿੜਕਿਆ ਵੀ ਆਂਦਾ ਕਾਹੇ ਵੀ ਦਿੱਤਾ ਇਹਨਾਂ ਜਿਵੇਂ ਮੈਨੂੰ ਕਹਤੇ ਨੌਕਰੀ ਛੱਡ ਦਿਓ ਜੀ ਕੋਈ ਉੱਚਤੜੀ ਕੋਲੇ ਇਹਦੀ ਨਹੀਂ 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 ਕਦੀ ਨਹੀਂ ਗਈ ਜੀ ਹੁਣ ਤੁਹਾਡੀ ਮੇਨ ਮੰਗ ਕੀ ਆ ਮੇਨੇ ਮੰਗਤ ਹਾਂ ਦੇਖੋ ਕੀ ਹੋ ਸਕਦੀ ਆ ਕਿ ਜਿਵੇਂ ਬੰਦ ਕਰ ਵੀ ਕੀਤੀ ਜਾਵੇ ਕਿ ਜਿਵੇਂ ਮਤਲਬ ਕਿ ਜਿਵੇਂ ਪਹਿਲਾਂ ਸਹੀ ਚੱਲਦਾ ਸੀਗਾ ਜਿਵੇਂ ਸਾਨੂੰ ਤੰਗ ਪ੍ਰੇਸ਼ਾਨ ਨਾ ਕੀਤਾ ਜਾਵੇ ਇਹੀ ਕਰ ਬੋ ਕਹਿ ਸਕਦੇ ਹਾਂ ਜੀ ਹਾਂ ਜੀ ਬੱਚਿਆਂ ਵੱਲੋਂ ਵੀ ਅਲਿਗੇਸ਼ਨ ਆਇੜੇ ਤਰੂਫ਼ ਤੇ ਕਿਹਾ ਸੀਗਾ ਹਾਂਜੀ ਹਾਂਜੀ ਉਹ ਬੱਚੇ ਆਪ ਕੰਫੈਸ ਕਰ ਰਹੇ ਜੀ ਕਿ ਸਾਨੂੰ ਇਹੋ ਜੀ ਚੀਜ਼ ਕੋਈ ਗੱਲ ਕਹੀ ਗਈ ਹੈ ਮੈਂ ਤੌਰ ਤੇ ਨਾਲ ਨਹੀਂ ਸੀ ਗਿਆ ਇਹ ਵੀ ਨਹੀਂ ਸੀ ਗਿਆ ਪਰ ਉਹਨਾਂ ਜਿਵੇਂ ਉਹਨਾਂ ਕਿਹਾ ਵੀ ਉਹ ਸੀ ਬੱਚੇ ਖੁਦ ਕੰਫੈਸ ਕਰ ਰਹੇ ਹਾਂਜੀ ਅਮਨਦੀਪ ਕੌਰ ਆ ਜੀ ਮੇਰਾ ਨਾਮ ਮੈਂ ਈਟੀਟੀ ਟੀਚਰ ਆ ਜੀ ਇੱਥੇ ਮੈਂ ਪੀਟੈਟ ਸੀਟੈਟ ਕਲੀਅਰ ਆ ਮੇਰੀ ਕੁਆਲੀਫਿਕੇਸ਼ਨ ਪੂਰੀ ਆ ਪਰ ਫਿਰ ਵੀ ਸਾਨੂੰ ਇੱਥੇ ਕੀ ਆ ਮਾਨਸਿਕ ਤੌਰ ਤੇ ਫ੍ਰੀ ਰੂਕ ਪਰੇਸ਼ਾਨ ਕੀਤਾ ਜਾਂਦਾ ਹੈ ਸਾਨੂੰ ਸਟਿੱਪਣੀਆਂ ਤੱਕ ਕਿਹਾ ਜਾਂਦਾ ਪ੍ਰਿੰਸੀਪਲ ਮੈਡਮ ਦਾ ਕੀ ਨਾ ਜੀ ਪ੍ਰਿੰਸੀਪਲ ਮੈਡਮ ਦਾ ਮੈਡਮ ਜਗਜੀਤ ਕੌਰ ਇਸ ਵਾਰ ਤੁਸੀਂ ਸ਼ਿਕਾਇਤ ਕੀਤੀ ਹੈ ਕਿਸੇ ਅਧਿਕਾਰੀ ਦੀ ਨਹੀਂ ਨਹੀਂ ਜੀ ਅਸੀਂ ਬੱਚੇ ਲੈ ਕੇ ਆਏ ਸੀਗੇ ਜਦੋਂ ਸਾਡਾ ਸੈਸ਼ਨ ਸ਼ੁਰੂ ਹੋਇਆ ਸੀ ਅਸੀਂ ਆਪਦੇ ਬੱਚਿਆਂ ਲਈ ਸਭ ਕੁਝ ਸਹਿ ਰਹੇ ਸੀਗੇ ਇਸ ਚੀਜ਼ ਨੂੰ ਠੀਕ ਹੈ ਜੀ ਤੇ ਅਸੀਂ ਕਿਹਾ ਚਲੋ ਇਹਨਾਂ ਦਾ ਸੈਸ਼ਨ ਪੂਰਾ ਕਰਵਾਉਣੀ ਹੈ ਚਲੋ ਵੀ ਅਸੀਂ ਘਰਦਿਆਂ ਨਾਲ ਪ੍ਰੋਮਿਸ ਕੀਤਾ ਸੀ ਪਰ ਜਦੋਂ ਟੂਰ ਤੋਂ ਆ ਕੇ ਬੱਚਿਆਂ ਨੇ ਸਾਨੂੰ ਅਸੀਂ ਜ਼ਿੰਮੇਵਾਰੀ ਤੇ ਭੇਜਿਆ ਸੀ ਇਹ ਸਭ ਕੁਝ ਕਿਹਾ ਵੀ ਮੈਮ ਸਾਡੇ ਨਾਲ ਤਾਂ ਉੱਥੇ ਆ ਕੁਝ ਹੋਇਆਗਾ ਹਨਾ ਤੇ ਫਿਰ ਕੀ ਹੈ ਸਾਨੂੰ ਅਸੀਂ ਫਿਰ ਕਮੇਟੀ ਕੋਲ ਸ਼ਿਕਾਇਤ ਦਿੱਤੀ ਹੈ ਜੀ ਬਤੀ ਬਤੀ 100 ਰੁਪਿਆ ਲੈ ਆ ਗਿਆ ਹਾਂਜੀ ਕਿਹੜੇ ਐਲੀਗੇਸ਼ਨ ਹਰ ਨੇ ਮਿਸਦੇ ਕੀਤਾ ਗਿਆ ਉਹ ਸਹੀ ਹੈ ਕੀ ਸਰ ਬੱਚਿਆਂ ਵੱਲੋਂ ਜੋ ਐਲੀਗੇਸ਼ਨ ਲਾਇਆ ਗਿਆ ਉਸ ਤੇ ਗੈਸ ਹਾਂਜੀ ਬਿਲਕੁਲ ਸਹੀ ਹੈ ਜੀ ਹਾਂਜੀ ਬਿਲਕੁਲ ਸਹੀ ਹੈ ਹਾਂਜੀ ਬੈਠ ਕੀ ਤੁਹਾਡਾ ਨਾਂ ਤੇ ਤੁਹਾਡੇ ਸਕੂਲ ਦੇ ਬਾਰੇ ਬੱਚਿਆਂ ਦੇ ਮਾਪਿਆਂ ਵੱਲੋਂ ਕੋਈ ਧਰਨਾ ਦਿੱਤਾ ਜਾ ਰਿਹਾ ਹੈ ਕੀ ਪੂਰਾ ਮਾਮਲਾ ਆ ਨਹੀਂ ਬੱਚੇ ਤਾਂ ਬੈਠੇ ਹੋਏ ਆ ਲੇਕਿਨ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਨਹੀਂ ਆ ਕੋਈ ਆਊਟਸਾਈਡਰਸ ਹੈ ਕੋਈ ਆਪਣੇ ਆਪ ਨੂੰ ਬੱਚੇ ਦਾ ਚਾਚਾ ਦੱਸ ਰਿਹਾ ਕੋਈ ਭਰਾ ਦੱਸ ਰਿਹਾ ਕੋਈ ਹੋਰ ਰਿਲੇਸ਼ਨ ਚ ਦੱਸ ਰਿਹਾ ਬੱਚਿਆਂ ਦੇ ਪੇਰੈਂਟਸ ਨਹੀਂ ਬੈਠੇ ਹੋਏ ਔਰ ਉਹ ਪੇਰੈਂਟਸ ਜਿਹੜੇ ਜਿਹੜੇ ਲੋਕ ਬੈਠੇ ਹੋਏ ਆ ਉਹ ਵੀ ਪਿਛਲੇ ਸਕੂਲ ਦੇ ਨਾਲ ਇਸ ਸਕੂਲ ਦੇ ਨਾਲ ਪਿਛਲੇ 3-4 ਮਹੀਨੇ ਪਹਿਲਾਂ ਤੋਂ ਜੁੜੇ ਹੋਏ ਆ ਇਸ ਸਕੂਲ ਦੇ ਵਿੱਚ ਕਾਫੀ ਪੋਲਿਟਿਕਸ ਚੱਲਦੀ ਆ ਰਹੀ ਸੀ ਜਿਹੜੀ ਪਿਛਲੇ 2-3 ਮਹੀਨਿਆਂ ਤੋਂ ਮੇਰੇ ਆਨ ਤੇ ਬੰਦ ਹੋ ਗਈ ਹੋਈ ਸੀ ਸੋ ਉਹ ਮੁੱਦਾ ਲੱਭ ਰੇ ਸੀ ਕੋਈ ਦੁਬਾਰਾ ਤੋਂ ਐਸੀ ਪੋਲਿਟਿਕਸ ਖੜੀ ਕੀਤੀ ਜਾਵੇ ਸੋ ਉਹੀ ਪੋਲਿਟਿਕਸ ਉਹਨਾਂ ਨੂੰ ਮੌਕਾ ਮਿਲਿਆ ਹੋਇਆ ਮੌਕਾ ਹੈ ਵੀ ਨਹੀਂ ਆ ਆਪਣੇ ਆਪ ਹੀ ਕ੍ਰੀਏਟ ਕੀਤਾ ਜਾ ਰਿਹਾ ਸੋ ਅਸਰ ਕੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਟੂਰ ਤੇ ਲੈ ਕੇ ਗਏ ਸੀ ਉੱਥੇ ਸਾਡੇ ਨਾਲ ਪੈਸੇ ਦੇਖੋ ਅਸੀਂ ਟੂਰ ਤੇ ਲੈ ਕੇ ਗਏ ਆ ਸਾਡਾ ਆਦਰਸ਼ ਸਕੂਲ ਹੈ ਗਵਰਨਮੈਂਟ ਸਕੂਲ ਸਰਕਾਰੀ ਸਕੂਲ ਜਿਹੜੇ ਹੁੰਦੇ ਆ ਉਥੋਂ ਸਰਕਾਰ ਵੱਲੋਂ ਉਹਨਾਂ ਨੂੰ ਟੂਲਸ ਦੀ ਗ੍ਰਾਂਟ ਆਉਂਦੀ ਹੈ ਸੋ ਅਸੀਂ ਸਰਕਾਰੀ ਸਕੂਲ ਜਿਹੜੇ ਆ ਉਹ ਪਿਛਲੇ 1-2 ਸਾਲਾਂ ਤੋਂ ਟੂਲਸ ਲੈ ਕੇ ਜਾ ਰਹੇ ਆ ਔਰ ਉਹ ਗ੍ਰਾਂਟਸ ਵੀ ਦਿੰਦੇ ਆ ਲੇਕਿਨ ਆਪਣੇ ਅਦਰਸ ਸਕੂਲਸ ਜਿਹੜੇ ਆ ਉਹ ਸਾਰੇ ਪੰਜਾਬ ਦੀ ਟੋਟਲ 11 ਹੀ ਨੇ ਅਸੀਂ ਅਦਰਸ ਸਕੂਲਸ ਵਾਲੇ ਹਮੇਸ਼ਾ ਤੋਂ ਹੀ ਆਪਣੇ ਲੈਵਲ ਤੇ ਹੀ ਟੂਲਸ ਲੈ ਕੇ ਜਾਂਦੇ ਆ ਮੈਂ ਪਿਛਲੇ 7 ਸਾਲਾਂ ਤੋਂ ਅਦਰਸ ਸਕੂਲ ਭਾਗੂ ਦੇ ਵਿੱਚ ਵੀ ਕੰਮ ਕਰ ਚੁੱਕੀ ਆ ਅਦਰਸ ਸਕੂਲ ਰਾਣੀ ਵਾਲਾ ਵਿੱਚ ਵੀ ਕੰਮ ਕਰ ਚੁੱਕੀ ਆ 10 ਸਾਲ ਹੋ ਗਿਆ ਜਿ ਪ੍ਰਿੰਸੀਪਲ ਮੈਨੂੰ ਕੰਮ ਕਰਦੇ ਹੋਏ ਹਰ ਸਾਲ ਮੈਂ ਟੂਰ ਲੈ ਕੇ ਜਾਂਦੀ ਰਹੀ ਹਾਂ ਔਰ ਮੇਰੇ ਤੋਂ ਪਹਿਲਾਂ ਵੀ ਜਿਹੜੇ ਪ੍ਰਿੰਸੀਪਲਸ ਗਏ ਆ ਉਹ ਵੀ ਟੂਰ ਤੇ ਲੈ ਕੇ ਜਾਂਦੇ ਰਿਹਾ। ਸੋ ਅਸੀਂ ਹਮੇਸ਼ਾ ਪੇਰੈਂਟਸ ਨਾਲ ਪੇਰੈਂਟਸ ਦੀ ਕੰਸੈਂਟ ਦੇ ਨਾਲ ਬੱਚਿਆਂ ਨੂੰ ਲੈ ਕੇ ਜਾਂਦੇ ਆ। ਹੁਣ ਵੀ ਸਾਡੇ ਕੋਲ ਸਾਰੇ ਬੱਚਿਆਂ ਦੇ ਪੇਰੈਂਟਸ ਦੇ ਸਵੈ-ਘੋਸ਼ਣਾ ਮੌਜੂਦ ਨੇ ਕਿ ਅਸੀਂ ਉਹਨਾਂ ਨੂੰ ਟੂਰ ਤੇ ਲੈ ਕੇ ਜਾਣ ਦੀ ਪਰਮਿਸ਼ਨ ਦਿੰਦੇ ਆ। ਸੋ ਅਸੀਂ ਵਿਦਆਊਟ ਐਨੀ ਗ੍ਰਾਂਟ ਆਪਣੇ ਲੈਵਲ ਤੇ ਹੀ ਬੱਚਿਆਂ ਨੂੰ ਲੈ ਕੇ ਜਾਂਦੇ ਆ। ਉਹਨਾਂ ਨੇ ਵੀ ਕਿਹਾ ਮੈਡਮ ਜੀ ਉਹ ਕਹਿੰਦੇ ਕਿ ਸਾਨੂੰ ਲੈ ਕੇ ਗਏ ਗੁਰਦੁਆਰੇ ਹਾਂਜੀ ਮੈਂ ਉਹ ਹੀ ਦੱਸ ਰਹੀ ਹਾਂ ਮੈਂ ਉਹ ਹੀ ਦੱਸ ਰਹੀ ਹਾਂ ਸਾਨੂੰ ਗਲਤ ਜਿਹੜੇ ਸ਼ਬਦ ਵੀ ਵਰਤਦੇ ਨਹੀਂ ਐਸਾ ਕੁਝ ਵੀ ਨਹੀਂ ਹੈ ਜਦੋਂ ਦੇਖੋ ਅਸੀਂ ਗਰਲਸ ਐਂਡ ਬॉयਜ਼ ਨੂੰ ਆਪਾਂ ਕਲੈਕਟਿਵਲੀ ਕਿਤੇ ਲੈ ਕੇ ਜਾਂਦੇ ਆਂ ਵੀ ਇਹਦੇ ਪੇਰੈਂਟਸ ਵੀ ਆਪਾਂ ਦੇਖਦੇ ਆਂ ਵੀ ਸਾਡਾ ਬੱਚਾ ਕਿਤੇ ਬਾਹਰ ਕੋਈ ਗਲਤੀ ਨਾ ਕਰੇ ਸੋ ਅਸੀਂ ਟੀਚਰਸ ਨਹੀਂ ਆ ਅਸੀਂ ਬੱਚਿਆਂ ਦੇ ਪੇਰੈਂਟਸ ਆ ਸੋ ਜਦੋਂ ਐਜ਼ ਅ ਪੇਰੈਂਟਸ ਅਸੀਂ ਇਹ ਦੇਖਾਂਗੇ ਵੀ ਸਾਡਾ ਬੱਚਾ ਕੋਈ ਗਲਤੀ ਕਰ ਰਿਹਾ ਹੈ ਤਾਂ ਅਸੀਂ ਉਹਨੂੰ ਸਮਝਾਵਾਂਗੇ ਜੇ ਮੇਰਾ ਖੁਦ ਦਾ ਬੱਚਾ ਹੋਵੇ ਕੋਈ ਗਲਤੀ ਕਰਦਾ ਹੋਵੇ ਤਾਂ ਅਸੀਂ ਉਹਨੂੰ ਥੱਪੜ ਵੀ ਮਾਰ ਦਿੰਨੇ ਲੇਕਿਨ ਜਦੋਂ ਅਸੀਂ ਸਟੂਡੈਂਟ ਦੇ ਨਾਲ ਜਾਂਦੇ ਆਂ ਤਾਂ ਅਸੀਂ ਬੱਚਾ ਨੂੰ ਪਿਆਰ ਨਾਲ ਸਮਝਾਉਂਦੇ ਆਂ ਬੋਲ ਕੇ ਸੋ ਅਸੀਂ ਬੋਲ ਕੇ ਹੀ ਉਹਨਾਂ ਨੂੰ ਸੁਝਾਇਆ ਇਹ ਵੀ ਦੋਸ਼ ਹੈ ਕਿ ਤੁਹਾਡੇ ਕੋਈ ਰਿਸ਼ਤੇਦਾਰ ਉਹਨਾਂ ਨੇ ਬੱਚੇ ਨੂੰ ਕੁੱਟਿਆ ਗਿਆ ਜਿਹਦਾ ਨਹੀਂ ਐਸਾ ਕੁਝ ਨਹੀਂ ਹੈ ਬਿਲਕੁਲ ਮੈਂ ਦੱਸ ਰਹੀ ਹਾਂ ਐਸਾ ਕੁਝ ਵੀ ਨਹੀਂ ਹੈ ਆ ਇੱਕ ਠੀਕ ਹੈ ਇੱਕ ਸਰਕਾਰੀ ਸਕੂਲ ਦੇ ਮੈਡਮ ਸੀਗੇ ਜਿਹੜੇ ਰਾਈਟਰ ਵੀ ਨੇ ਔਰ ਉਹਨਾਂ ਨੂੰ ਰਾਈਟਿੰਗ ਦਾ ਸ਼ੌਂਕ ਹੈ ਸੋ ਉਹਨਾਂ ਨੇ ਮੈਨੂੰ ਪਰਸਨਲੀ ਅਪਰੋਚ ਕੀਤਾ ਸੀਗਾ ਵੀ ਤੁਸੀਂ ਜੈਸਲਮੇਰ ਜਾ ਰਹੇ ਹੋ ਸੋ ਮੈਨੂੰ ਆਪਣੀ ਰਾਈਟਿੰਗ ਦੇ ਵਿੱਚ ਥੋੜਾ ਜਿਹਾ ਫੈਸਿਲਿਟੇਟ ਹੋਏਗਾ ਸੋ ਅਸੀਂ ਤੁਹਾਨੂੰ ਮੈਂ ਤੁਹਾਡੇ ਨਾਲ ਜੁਆਇਨ ਕਰਨਾ ਚਾਹਾਂਗੀ ਅਗਰ ਸੂਬਾਸ ਦੇ ਵਿੱਚ ਸੀਟ ਖਾਲੀ ਹੈਗੀ ਆ ਤਾਂ ਮੈਂ ਪੇ ਕਰਕੇ ਜਾ ਸਕਦੀ ਆ। ਉਹ ਉਹ ਟੀਚਰ ਦਾ ਕੀ ਨਾਮ ਹੈ ਜੀ ਜਿਹੜੇ ਸੁੰਦਰ ਟੀਚਰ ਆ ਸਕੂਲ ਦਾ ਨਾਮ ਇਗਜ਼ੈਕਟਲੀ ਨਹੀਂ ਪਤਾ ਲੇਕਿਨ ਉਹ ਹੈ ਟੀਚਰ ਨੇ ਸਰਕਾਰੀ ਸਕੂਲ ਪ੍ਰਾਇਮਰੀ ਚ ਉਹਨਾਂ ਦਾ ਨਾਮ ਸੁਮਨ ਹੈ। ਇਹ ਕੀ ਵੀ ਕਿਹਾ ਜਾ ਰਿਹਾ ਬਸ ਦੇ ਡਰਾਈਵਰ ਵੱਲੋਂ ਜਿਹੜਾ ਬੱਚਾ ਨੂੰ ਨਹੀਂ ਮੈਂ ਮੈਨੂੰ ਇਹ ਗੱਲ ਪਤਾ ਗਲਤ ਸ਼ਬਦ ਨਹੀਂ ਬੋਲੇਗਾ ਦੇਖੋ ਜਿਹੜੇ ਬੱਸਿਸ ਦੇ ਕੰਡਕਟਰ ਡਰਾਈਵਰ ਹੁੰਦੇ ਆ ਉਹ ਪੜੇ ਲਿਖੇ ਨਹੀਂ ਹੁੰਦੇ। ਕਿਸੇ ਦੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਹੋ ਜਾਵੇ ਤਾਂ ਜੋ ਉਹਨਾਂ ਦੇ ਦਿਲ ਚਾਏਗਾ ਕੋਈ ਉਹ ਬੋਲਣਗੇ ਸੋ ਉਹਨਾਂ ਦੀ ਬੱਚਿਆਂ ਵੱਲੋਂ ਉਹਨਾਂ ਦੀ ਵਸ ਦਾ ਜਿਹੜਾ ਹੈਂਡਲ ਹੈ ਸੀਕ ਦਾ ਉਹ ਟੇਡਾ ਕਰ ਦਿੱਤਾ ਗਿਆ ਸੀਗਾ ਉਹਦੇ ਤੇ ਭਾਰ ਪਾ ਕੇ ਸੋ ਉਹਨਾਂ ਨੇ ਬੱਚਿਆਂ ਨੂੰ ਉਸ ਦੇ ਲਈ ਕਿਹਾ ਸੀ ਪਰ ਉਹਨੇ ਕਿਸੇ ਵੀ ਤਰ੍ਹਾਂ ਦਾ ਕੋਈ ਹੱਥ ਨਹੀਂ ਚੁੱਕਿਆ ਬੱਚੇ ਨੂੰ ਕੁਝ ਬੋਲਿਆ ਨਹੀਂ ਹਾਂ ਕੁਝ ਬੋਲਿਆ ਹੋ ਸਕਦਾ ਹੈ ਵੀ ਤੁਸੀਂ ਵਸ ਦੀ ਬਠਾਣ ਦੇ ਲਾਇਕ ਨਹੀਂ ਹੋ ਤਾਂ ਮੈਨੂੰ ਲੱਗਦਾ ਹੈ ਕੋਈ ਵੱਡੀ ਗੱਲ ਨਹੀਂ ਜੇ ਵੀ ਪ੍ਰਾਪਰਟੀ ਦਾ ਨੁਕਸਾਨ ਹੋਇਆ ਹੁੰਦਾ ਉਹ ਕੁਝ ਨਾ ਕੁਝ ਤਾਂ ਕਹਿੰਦਾ ਹੀ ਹੈ ਮੈਮ ਜੀ ਗੱਲ ਕਰੀਏ ਕਿਸ ਧਰਨੇ ਬਾਰੇ ਕਿਹਾ ਵੀ ਉਹਨਾਂ ਦੇ ਸਟੂਡੈਂਟਸ ਨਹੀਂ ਬਟ ਹਾਲਕੀ ਮਾਮਲਾ ਪੁਲਿਸ ਕੋਲ ਚ ਗਿਆ ਨਹੀਂ ਪੁਲਿਸ ਨੂੰ ਤਾਂ ਮੈਂ ਕਾਲ ਕੀਤੀ ਆ ਕਿਉਂਕਿ ਉਹ ਸਕੂਲ ਦੇ ਅੰਦਰ ਆ ਕੇ ਕਾਫੀ ਅ ਡਿਸਪੀਸਪਲਨ ਕ੍ਰੀਏਟ ਕਰ ਰਹੇ ਸੀ ਹੁਣ ਤੁਸੀਂ ਵੀ ਦੇਖ ਰਹੇ ਹੋ ਸਕੂਲ ਲੱਗਿਆ ਹੋਇਆ ਹੈ ਔਰ ਸਕੂਲ ਦਾ ਮਾਹੌਲ ਬੱਚਿਆਂ ਦੀ ਪੜ੍ਹਾਈ ਵਾਲਾ ਨਹੀਂ ਹੈ ਸੋ ਜੇਕਰ ਇਸ ਤਰ੍ਹਾਂ ਦਾ ਮਾਹੌਲ ਰਹੇਗਾ ਤਾਂ ਸਕੂਲ ਨੂੰ ਅਸੀਂ ਬੱਚਿਆਂ ਨੂੰ ਸਿੱਖਿਆ ਕਿਵੇਂ ਦਵਾਂਗੇ ਪਰ ਇੱਕ ਪੰਚਾਇਤ ਮੈਂਬਰ ਵੀ ਆਏ ਗੱਲਬਾਤ ਨਹੀਂ ਹੋਈ ਉਹਨਾਂ ਨਾਲ ਸਾਡੀ ਮੇਰੇ ਕੋਲ ਕੋਈ ਪੰਚਾਇਤ ਮੈਂਬਰ ਹੈ ਠੀਕ ਹੈ ਕੋਈ ਸੁਣਵਾਈ ਨਹੀਂ ਕੀਤੀ ਵੀ ਮੈਡਮ ਵੱਲੋਂ ਸਾਡੀ ਨਹੀਂ ਪੰਚਾਇਤ ਮੈਂਬਰ ਕੋਈ ਨਹੀਂ ਹੈ ਕਿਉਂਕਿ ਇੰਨੇ ਖੇੜੇ ਦੀ ਜਿਹੜੀ ਉਹਦਾ ਕੋਈ ਮੈਂਬਰ ਮੇਰੇ ਕੋਲ ਨਹੀਂ ਪਹੁੰਚਿਆ ਸਕੂਲ ਇੰਨੇ ਖੇੜਦਾ ਹੈ ਉੱਥੋਂ ਦਾ ਕੋਈ ਵੀ ਮੈਂਬਰ ਮੇਰੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਸਪੰਸਾਬ ਨੂੰ ਵੀ ਮੈਂ ਫੋਨ ਕਰ ਰਹੀ ਹਾਂ ਤੇ ਉਹਨਾਂ ਦਾ ਫੋਨ ਸ਼ਾਇਦ ਲੱਗ ਨਹੀਂ ਰਿਹਾ ਤਾਂ ਫਿਲਹਾਲ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਮੈਡਮ ਜੀ ਸਟਾਫ ਦੀ ਗੱਲ ਕਰੀਏ ਸਟਾਫ ਵੀ ਕਹਿ ਰਿਹਾ ਵੀ ਮੈਡਮ ਦਾ ਬਿਹੇਵ ਉਹਨਾਂ ਨਾਲ ਚੰਗਾ ਨਹੀਂ ਆਹ ਨਹੀਂ ਦੇਖੋ ਜਿਹੜੇ ਸਟਾਫ ਮੈਂਬਰਸ ਬੋਲ ਰਹੇ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਇਹ ਸਕੂਲ ਦੀ ਹਿਸਟਰੀ ਮੇਰੇ ਆਨ ਤੋਂ ਪਹਿਲਾਂ ਦੀ ਹੈ ਸੋ ਉਹ ਜਿਹੜੇ ਸਟਾਫ ਮੈਂਬਰਸ ਹੈ ਮੇਰੀ ਪਰਸਨਲ ਨੋਲੇਜ ਦੇ ਮੁਤਾਬਿਕ ਵੀ ਔਰ ਇਵਨ ਚੰਡੀਗੜ੍ਹ ਹੈੱਡ ਆਫਿਸ ਤੇ ਅਗਰ ਤੁਸੀਂ ਗੱਲ ਕਰੋ ਸਾਡੇ ਤਾਂ ਉਹਨਾਂ ਤੱਕ ਵੀ ਇਹ ਸਾਰੀਆਂ ਪੋਲਿਟਿਕਸ ਜਿਹੜੀਆਂ ਸਕੂਲ ਦੇ ਵਿੱਚ ਪਿਛਲੇ ਹੋਈਆਂ ਉਹ ਸਾਰਾ ਰਿਪੋਰਟ ਉਹਨਾਂ ਕੋਲ ਪਹੁੰਚੀ ਹੈ ਸੋ ਇਹ ਜਿਹੜੀਆਂ ਕੁਝ ਸਟਾਫ ਮੈਂਬਰਸ ਨੇ ਉਹ ਜਿਹੜੇ ਬੋਲ ਰਹੇ ਨੇ ਉਹ ਉਹੀ ਸਟਾਫ ਮੈਂਬਰਸ ਨੇ ਜਿਹੜੇ 3 ਮਹੀਨੇ ਪਹਿਲਾਂ 4 ਮਹੀਨੇ ਪਹਿਲਾਂ ਸਕੂਲ ਦੇ ਵਿੱਚ ਪੋਲਿਟਿਕਸ ਕ੍ਰੀਏਟ ਕਰਦੇ ਸੀ ਸੋ ਮੈਂ ਉਹ ਪੋਲਿਟਿਕਸ ਨਬ ਕੀਤੀ ਹੋਈ ਹੈ ਸੋ ਉਹ ਦੁਬਾਰਾ ਤੋਂ ਉਸ ਨੂੰ ਹਾਈਲਾਈਟ ਕਰਨਾ ਚਾਹੁੰਦੇ ਨੇ ਕਿਉਂਕਿ ਮੈਂ ਸਾਰੇ ਸਟਾਫ ਨੂੰ ਇਕੁਅਲ ਰੱਖਦੀ ਆ ਸਾਰੇ ਸਟਾਫ ਨੂੰ ਬਰਾਬਰ ਤਵੱਜੋ ਦੇਣੀ ਆ ਲੇਕਿਨ ਉਹ ਕੁਝ ਐਸੇ ਪਰਸਨ ਨੇ ਜਿਹੜੇ ਚਾਹੁੰਦੇ ਨੇ ਵੀ ਮੈਡਮ ਨੂੰ ਅਸੀਂ ਹੀ ਸਿਰਫ ਅਟੈਂਡ ਕਰੀਏ ਤੋਂ ਮੇਰਾ ਇਹ ਨੇਚਰ ਨਹੀਂ ਹੈ ਤੋਂ ਉਹ ਉਸ ਲਈ ਉਹਨਾਂ ਨੂੰ ਕੋਈ ਦਿੱਕਤ ਹੋ ਸਕਦੀ ਹੈ ਜਿਹਦੇ ਕਰਕੇ ਉਹ ਪ੍ਰੋਬਲਮ ਉਹਨਾਂ ਨੂੰ ਲੱਗ ਰਹੀ ਹੈ